ਹਰ ਸਿੱਕੇ ਦੇ ਜੀ ਦੋ ਪਹਿਲੂ ਹੁੰਦੇ ਨੇਗੇ, ਤਾਂ ਇੱਕ ਪਾਸਾ ਵੇਖ ਕੇ ਕਿਸੇ ਬਾਰੇ ਸਹੀ ਗਲਤ ਦਾ ਅੰਦਾਜ਼ਾ ਨਾ ਲਗਾਇਆ ਕਰੋ। ਸੋ ਇਸੇ ਗੱਲ ਦੀ ਸ਼ੁਰੂਆਤ ਨਾਲ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਆਂਗੇ। ਅੱਜ ਆਪਾਂ ਕੱਢ ਲਿਆ ਸੀਗਾ ਰਸੋਈ ਦਾ, ਅੰਦਰਲੀ ਰਸੋਈ ਦਾ ਸਾਰਾ ਸਮਾਨ ਬਾਹਰ, ਤੇ ਇਹਨਾਂ ਦੀ ਕਰ ਦਾਂਗੇ ਜੀ ਆਪਾਂ ਸਾਫ਼ ਸਫਾਈ। ਤੇ ਮੀਂਹ ਵੀ ਪੂਰਾ ਜ਼ੋਰ ਦਾ ਸੀਗਾ, ਸੋ ਸਾਰਾ ਦਿਨ ਅੱਜ ਆਪਣਾ ਰਸੋਈ ਦੇ ਵਿੱਚ ਹੀ ਨਿਕਲ ਗਿਆ ਜੀ। ਤੇ ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਆ ਸਕੇ। ਤੇ ਇੱਧਰ ਆਪਾਂ ਜਚਾਤੇ ਸੀਗੇ ਸਾਰੇ ਭਾਂਡੇ ਬਰਤਨ ਵਗੈਰਾ ਤੇ ਕੱਪ ਵਗੈਰਾ ਸਾਰੇ ਸਾਫ਼ ਕਰਤੇ ਸੀਗੇ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਜਾ ਕੇ ਵੀ ਕਿੱਦਾਂ ਦਾ ਹੈਗਾ ਗਾ ਜੀ ਦ੍ਰਿਸ਼। ਤੇ ਇੱਧਰ ਪਾਣੀ ਬਹੁਤ ਜ਼ਿਆਦਾ ਸੀਗਾ, ਅੱਜ ਤਾਂ ਜ਼ਿਆਦਾ ਹੀ ਬਾਰਿਸ਼ ਸੀਗੀ ਥੋੜ੍ਹੀ ਜਿਹੀ। ਇਹ ਬਾਰਿਸ਼ ਸਾਰੇ ਇਲਾਕੇ ਦੇ ਵਿੱਚ ਹੀ ਤੇ ਖਾਸ ਕਰਕੇ ਬਠਿੰਡੇ ਏਰੀਏ ਦੇ ਵਿੱਚ ਤਾਂ ਜ਼ਿਆਦਾ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਬਾਹਰ ਗਲੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਭਰ ਚੁੱਕਿਆ ਸੀਗਾ, ਕਾਫੀ ਜ਼ਿਆਦਾ ਇੱਕ ਟੋਭਾ ਦੇ ਟੋਭਾ ਤਰ੍ਹਾਂ ਬਣ ਚੁੱਕਿਆ ਸੀਗਾ। ਤੇ ਇੱਧਰ ਆਪਣੇ ਪੌਦੇ ਪੂਦੇ ਵਧੀਆ, ਇਹਨਾਂ ਨੂੰ ਫਰੈਸ਼ਨੈਸ ਆ ਗਈ ਸੀਗੀ। ਤੇ ਲਓ ਜੀ, ਹੁਣ ਆਪਾਂ ਸਾਰਾ ਖਾਣਾ ਵਗੈਰਾ ਖਾ ਲਿਆ ਸੀਗਾ ਤੇ ਛੋਟਾ ਸਾਹਿਬ ਆ ਗਿਆ ਸੀਗਾ ਸਕੂਲੋਂ, 4:30 ਦਾ ਟਾਈਮ ਹੋ ਗਿਆ ਸੀਗਾ। ਤੇ ਇਹ ਦੇਖ ਰਿਹਾ ਸੀਗਾ ਜੀ ਆਪਣੀ LED। ਤੇ ਹੁਣ ਅਜੇ ਤੱਕ ਸੀਗੀ ਬਾਰਿਸ਼ ਚੱਲੀ ਜਾ ਰਹੀ ਸੀਗੀ, ਬਿਲਕੁਲ ਥੰਮਣ ਦਾ ਨਾਮ ਨਹੀਂ ਲੈ ਰਹੀ ਸੀਗੀ। ਤੇ ਸ਼ਾਮ ਤੱਕ ਹੀ ਮੀਂਹ ਆਈ ਗਿਆ ਸੀਗਾ। ਤੇ ਇੱਧਰ ਆਪਣੇ ਗੰਡੋਏ ਆ ਜੀ ਜਿਹੜੇ ਕਿਆਰੀਆਂ ਦੇ ਵਿੱਚੋਂ ਬਾਹਰ ਆ ਗਏ, ਕਿਉਂਕਿ ਜਦੋਂ ਕਿਆਰੀਆਂ ਦੇ ਵਿੱਚ ਪਾਣੀ ਭਰ ਜਾਂਦਾ ਗਾ ਤੇ ਇਹਨਾਂ ਨੂੰ ਸਾਹ ਆਉਣਾ ਬੰਦ ਹੋ ਜਾਂਦਾ ਗਾ, ਫਿਰ ਇਹ ਬਾਹਰ ਵੱਲ ਨੂੰ ਚੱਲ ਪੈਂਦੇ ਨੇਗੇ। ਤੇ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਇਹਨੂੰ ਵਾਪਸ ਉੱਥੇ ਹੀ ਛੱਡ ਕੇ ਆਉਣ ਦੀ। ਤੇ ਕਿਉਂਕਿ ਦੇਖੋ, ਜੇਕਰ ਇੱਕ ਫਰੈਸ਼ ਫਰੂਟ ਖਾਂਦੇ ਹਾਂ ਜੀ, ਫਰੈਸ਼ ਸਬਜ਼ੀਆਂ ਖਾਂਦੇ ਹਾਂ, ਤਾਂ ਸਾਨੂੰ ਇਹਨਾਂ ਮੁਸੀਬਤਾਂ ਦਾ ਵੀ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਗਾ। ਕੋਈ ਵੀ ਚੀਜ਼ ਆਸਾਨ ਨਹੀਂ ਹੁੰਦੀ ਹੈਗੀ ਗੀ। ਤੇ ਇਹਨਾਂ ਦੀ ਖਾਦ ਨੂੰ ਜੀ ਵਰਮੀ ਕੰਪੋਸਟਿੰਗ ਕਹਿੰਦੇ ਨੇਗੇ, ਤੇ ਇਹ ਸਬਜ਼ੀਆਂ ਲਈ ਤੇ ਮਿੱਟੀ ਲਈ ਬਹੁਤ ਜ਼ਿਆਦਾ ਉਪਜਾਊ ਸ਼ਕਤੀ ਉਹਦੀ ਤੇਜ਼ ਕਰਦੇ ਨੇਗੇ। ਤੇ ਇਹ ਸੇਲ ਵੀ ਹੁੰਦੇ ਨੇ, ਇਹਨਾਂ ਦੀ ਜਿਹੜੀ ਖਾਦ ਆ ਬਹੁਤ ਜ਼ਿਆਦਾ ਮਹਿੰਗੀ ਸੇਲ ਹੁੰਦੀ ਹੈਗੀ। ਤੇ ਲਓ ਜੀ, ਦਿਖਾ ਦਿੰਦੇ ਹਾਂ ਤੁਹਾਨੂੰ ਇਦਾਂ ਦੀ ਲੁੱਕ ਆਪਣੇ ਫਰੈਸ਼ ਗਾਰਡਨਿੰਗ ਦੀ। ਤੇ ਇਹ ਹੁੰਦਾ ਗਾ ਜੀ ਆਪਾਂ ਨੂੰ ਰਸੋਈਆਂ ਦਾ ਹਾਲ, ਬਹੁਤ ਜ਼ਿਆਦਾ ਪਾਣੀ ਜਿਹੜਾ ਅੰਦਰ ਆ ਜਾਂਦਾ ਗਾ। ਤੇ ਹੁਣ 6:30 ਹੋ ਚੁੱਕੇ ਸੀਗੇ ਤੇ ਸਬਜ਼ੀ ਦਾ ਟਾਈਮ ਹੋ ਗਿਆ ਸੀਗਾ। ਤੇ ਅੱਜ ਆਪਾਂ ਬਣਾਵਾਂਗੇ ਜੀ ਇਹ ਵਾਲੀ ਦਾਲ, ਮਿਕਸ ਦਾਲ ਬਣਾਵਾਂਗੇ। ਤੇ ਆਪਾਂ ਸਾਰੀਆਂ ਦਾਲਾਂ ਨੂੰ ਇਕੱਠੀਆਂ ਕਰ ਲਿਆ ਸੀਗਾ। ਤੇ ਇਹਨਾਂ ਨੂੰ ਜੀ ਮੈਂ ਗਰਮ ਪਾਣੀ ਦੇ ਵਿੱਚ ਨਮਕ ਪਾ ਕੇ ਭਿਉਂ ਦੂੰਗੀ 1 ਘੰਟੇ ਦੇ ਲਈ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਬਣਾਉਣੀ ਸਟਾਰਟ ਕਰਾਂਗੇ। ਤੇ ਇੱਧਰ ਦੇਖੋ, ਬਹੁਤ ਜ਼ਿਆਦਾ ਪਾਣੀ ਪਾਣੀ ਹੋਇਆ ਪਿਆ ਸੀਗਾ ਸਾਰੇ ਪਾਸੇ, ਤੇ ਮੀਂਹ ਦੁਬਾਰਾ ਤੋਂ ਫੇਰ ਆ ਗਿਆ ਸੀਗਾ। ਤੇ ਹੁਣ ਰਾਤ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਤੇ ਇਹ ਸਾਡੇ ਇਲਾਕੇ ਦਾ ਹਾਲ ਹੈ ਜੀ। ਤੇ ਕਾਫੀ ਜ਼ਿਆਦਾ ਮੀਂਹ ਹੈ ਜਿਹੜਾ ਦੁਬਾਰੇ ਦੁਬਾਰੇ ਆ ਰਿਹਾ ਸੀਗਾ। ਤੇ ਦਿਖਾਉਂਦੇ ਆ ਜੀ ਤੁਹਾਨੂੰ ਸਬਜ਼ੀ। ਆਪਾਂ ਸਬਜ਼ੀ ਦੀ ਤਿਆਰੀ ਕਰ ਲਈ ਸੀਗੀ ਜੀ, ਤੇ ਚੱਲ ਲੈ ਕੇ ਚੱਲਦੇ ਤੁਹਾਨੂੰ ਰਸੋਈ ਵੱਲ। ਤੇ ਦੁੱਧ ਵਗੈਰਾ ਆ ਗਿਆ ਸੀਗਾ, ਇਹਨੂੰ ਆਪਾਂ ਗਰਮ ਕਰ ਲਾਂਗੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੀ ਹਾਂ ਜੀ, ਮੈਂ ਕੁੱਕਰ ਦੇ ਵਿੱਚ ਪਾਣੀ ਪਾ ਲਿਆ ਸੀ ਤੇ ਦਾਲ ਪਾਤੀ ਸੀ। ਇਹਦੇ ਵਿੱਚ ਹਲਦੀ ਤੇ ਸਰੋਂ ਦਾ ਤੇਲ ਪਾ ਕੇ ਜੀ ਆਪਾਂ 1.5 ਚਮਚ, ਤੇ ਇਹਦੇ ਉੱਪਰ ਆਪਾਂ ਇਹਦੀ ਢੱਕਣ ਲਗਾ ਦਾਂਗੇ। ਇੱਕ ਨਾ ਮੈਂ ਇਹਦੇ ਢੱਕਣ ਦੇ ਦੂਸਰੀ ਸਾਈਡ ਤੇਲ ਲਗਾਇਆ ਸੀ ਥੋੜ੍ਹਾ ਜਿਹਾ, ਤਾਂ ਜੋ ਜਦੋਂ ਸੀਟੀ ਲੱਗਦੀ ਹੈਗੀ ਤਾਂ ਬਾਹਰ ਨਾ ਨਿਕਲ ਸਕੇ ਦਾਲ। ਤੇ ਮਿਲਦੇ ਆ ਜੀ ਕੱਲ੍ਹ ਵਾਲੇ ਬਲੌਗ ਦੇ ਵਿੱਚ, ਅੱਜ ਤੱਕ ਲਈ ਇੰਨਾ ਹੀ, ਬਾਏ ਬਾਏ।